ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਔਰ ਅੱਜ ਦਾ ਟੌਪਿਕ ਬੜਾ ਮਹੱਤਵਪੂਰਨ ਹੈ। ਤੀਰਥ ਜੀ ਸਾਡੇ ਨਾਲ ਮੌਜੂਦ ਨੇ, ਸ਼ੁਰੂਆਤ ਕਰਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਟੌਪਿਕ ਬੜਾ ਮਹੱਤਵਪੂਰਨ ਹੈ। ਜੋ ਸਥਿਤੀਆਂ Canada ਦੇ ਵਿੱਚ ਬਣੀਆਂ ਨੇ, PR ਨੂੰ ਲੈ ਕੇ ਵੀ ਕਾਫੀ ਦੁਚਿੱਤੀ ਚ ਨੇ ਸਾਡੇ ਵਿਦਿਆਰਥੀ। ਕਿਹੜੇ ਵਿਦਿਆਰਥੀਆਂ ਨੂੰ ਹੁਣ ਪੰਜਾਬ ਜਾਂ ਇੰਡੀਆ 'ਚ ਵਾਪਸ ਮੁੜ ਆਉਣਾ ਚਾਹੀਦਾ ਤੇ ਕਿਉਂ, ਉਹਦਾ ਫਾਇਦਾ ਕੀ ਹੈ, ਇਹਦੇ ਉੱਪਰ ਅੱਜ ਖੁਲਾਸੇ ਕਰੋ।
ਤੇ ਮੈਂ ਅੱਜ ਨਾ ਸਾਰੇ ਵੱਲੋਂ ਦਰਸ਼ਕਾਂ ਨੂੰ ਕਹੂੰਗਾ, ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਕੋਈ ਕਮਰਸ਼ੀਅਲ ਐਂਗਲ ਨਹੀਂ ਹੈ, ਕੋਈ ਇਹਦੇ 'ਚ ਸਾਨੂੰ ਕੋਈ ਕਮਾਈ ਨਹੀਂ ਹੋਣੀ, ਕੋਈ ਮੈਂ ਇਹ ਨਹੀਂ ਕਿ ਮੈਨੂੰ ਕੋਈ ਕਿਸੇ University ਕਾਲਜ ਵਾਲੇ ਨੇ ਕੋਈ ਕਮਿਸ਼ਨਾਂ ਦੇਣੀ ਹੈ, ਪਰ ਇੱਕ ਇਨਸਾਨੀਅਤ ਤੌਰ ਤੇ ਵੀਡੀਓ ਹੈਗੀ ਆ, ਜਿਹੜੇ ਬੱਚੇ ਉੱਥੇ ਪਹੁੰਚੇ ਹੋਏ, ਕਿ ਜੋ ਇੱਕ ਸਾਡੀ ਜ਼ਿੰਦਗੀ ਦਾ ਜ਼ਾਤੀ ਤਜਰਬਾ ਹੈਗਾ ਹੈਗਾ ਕਿ ਲਾਈਫ ਦੇ ਵਿੱਚ ਕਿੱਦਾਂ ਤੁਹਾਡੇ ਇਸ ਵੇਲੇ ਪ੍ਰੋਬਲਮ ਚੱਲ ਰਹੀ ਹੈ Canada ਦੇ PR ਕੇ, ਜੇ ਹੋ ਸਕਦਾ ਇੱਕ ਸਲਾਹ ਤੁਹਾਡੀ ਜਾਂ ਤੁਹਾਡੇ ਬੱਚੇ ਦੀ ਜ਼ਿੰਦਗੀ ਬਦਲ ਸਕੇ। ਤੇ ਸਰ, ਇਸ ਵੇਲੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਮੈਂ ਜੇ ਗੱਲ ਕਰਾਂ, ਸਭ ਤੋਂ ਵੱਡੀ ਪਰੇਸ਼ਾਨੀ ਨਾ ਮਾਪਿਆਂ ਦੀ ਵੀ ਹੈ, ਜਿਨ੍ਹਾਂ ਨੇ ਆਪਣੀ ਸਾਰੇ ਸਾਰੀ ਉਮਰ ਦੀ ਲਗਾ ਕੇ ਬੱਚਿਆਂ ਨੂੰ ਬਾਹਰ ਭੇਜਿਆ, ਤੇ ਉੱਪਰੋਂ ਕੀ ਹੋਇਆ ਕਿ ਜੋ Canada ਦੇ ਵਿੱਚ ਇੰਟਰਨਲ ਹਾਲਾਤ ਬਣੇ, ਜਿੱਦਾਂ ਪਹਿਲੋਂ ਵੀ ਸਰ ਮੈਂ ਦੱਸਾਂ ਕਿ ਬੱਚਾ ਇੱਧਰ ਉੱਧਰ ਮੂਵ ਹੋ ਜਾਂਦਾ ਸੀ, ਜਿੱਦਾਂ ਆਪਾਂ ਪੀਐਨਪੀ ਦੇ ਥਰੂ ਛੇ ਸੌ ਪੁਆਇੰਟ ਮਿਲ ਜਾਂਦੇ ਸੀਗੇ ਤੇ ਬੱਚਾ PR ਲੈ ਜਾਂਦਾ ਸੀਗਾ। ਤੇ ਜਦੋਂ ਦੀ ਉਹ ਚੀਜ਼ਾਂ ਬੰਦ ਹੋਈਆਂ ਨਾ, ਤੇ ਉਸ ਵੇਲੇ ਜਿਹੜਾ ਕਿ ਬੱਚਾ ਇਸ ਵੇਲੇ ਸਟਕ ਫੀਲ ਕਰ ਰਿਹਾ, ਤੇ ਜਿਹੜਾ ਕਿ ਬੱਚਿਆਂ ਨੂੰ ਵਾਪਸ ਆਉਣ ਦਾ ਵੀ ਡਰ ਨਾ, ਜਿਹੜਾ ਕਿ ਬਹੁਤ ਸਾਰੇ ਬੱਚਿਆਂ ਤੇ ਜਿਹੜਾ ਕਿ ਮੈਂ ਤਾਂ ਕਹੂੰਗਾ ਸਿਰ ਤੇ ਮੰਡਰਾ ਰਿਹਾ, ਜਿਹੜਾ ਕਿ ਹੈਗਾ ਵੀ ਆ ਟੈਨਸ਼ਨ ਮਾਪਿਆਂ ਨੂੰ ਵੀ ਕੀ ਕਰਾਂਗੇ। ਪਰ ਅੱਜ ਦੀ ਇਸ ਵੀਡੀਓ 'ਚ ਮੈਂ ਕਹੂੰਗਾ ਕਿ ਦੋ ਤਰ੍ਹਾਂ ਦੇ ਮੈਂ ਬੱਚੇ ਆ ਤੇ ਦੋ ਕੈਟਾਗਰੀ 'ਚ ਮੈਂ ਡਿਫਾਈਨ ਕੀਤੇ ਆ, ਤੇ ਜਿਹਨਾਂ ਨੂੰ ਮੈਂ ਆਪ ਕਹੂੰਗਾ ਕਿ ਜੇ ਤੁਸੀਂ ਆਉਣਾ ਚਾਹੁੰਦੇ ਆ ਤੇ ਜ਼ਰੂਰ ਇੰਡੀਆ ਆਓ, ਕਿਉਂਕਿ ਇੰਡੀਆ ਆ ਕੇ ਵੀ ਤੁਸੀਂ PR ਲੈ ਕੇ ਵਾਪਸ ਜਾ ਸਕਦੇ ਆ। ਬਟ ਹਾਂ, ਕੇਸ ਟੂ ਕੇਸ ਵੇਰੀ ਕਰਕੇ ਦੁਬਾਰਾ ਸਟਾਰਟਿੰਗ 'ਚ ਹੀ ਕਹਿ ਦੇਵਾਂ, ਇੰਸਟਾਗ੍ਰਾਮ ਤੇ ਤੀਰਥ ਸਿੰਘ ਮੇਰੀ ਪਰਸਨਲ ਆਈਡੀ ਨੂੰ ਜ਼ਰੂਰ ਫੋਲੋ ਕਰੋ, ਪਿਨੈਕਲ ਐਜੂਕੇਸ਼ਨ ਦੇ ਤੇ ਜਾ ਕੇ ਮੈਸੇਜ ਕਰੋ, then ਤੁਸੀਂ ਅਸੈਸ ਕਰ ਸਕਦੇ ਆ। ਤੇ ਮੈਂ ਸਰ ਇਸ ਵੇਲੇ ਨਾ ਦੋ ਤਰ੍ਹਾਂ ਦੀਆਂ ਵੀਡੀਓਜ਼ ਮਾਰਕੀਟ 'ਚ ਚੱਲ ਰਹੀਆਂ। ਪਹਿਲੀ ਤਾਂ ਸਭ ਨੂੰ ਪਤਾ ਹੀ ਹੈ, ਜਿਹਨੇ Canada ਨੂੰ ਮਾੜਾ ਭੰਡਿਆ ਜਾਂਦਾ ਤੇ ਜਿਹਦੇ ਕਰਕੇ ਅੱਜ ਬੁਰੇ ਹਾਲ ਵੀ ਹੈ, ਜਿਹਦੇ ਕਰਕੇ Canada ਨੇ ਰੰਗ ਵੀ ਦਿਖਾਏ ਕਿ ਹਾਂ ਵੀ ਮੈਂ ਵੀ ਸਖਤੀ ਕਰਕੇ ਦਿਖਾਉਂਦਾ ਵੀ ਕੀ ਤੁਸੀਂ ਤਾਂ ਮਜ਼ਾਕ ਹੀ ਬਣਾ ਲਿਆ, ਜਿਹੜੀ ਕਿ ਸੱਚਾਈ ਵੀ ਆ। ਦੂਜੀ ਇੱਕ ਵੀਡੀਓ ਆਉਂਦੀ ਕਿ ਸਾਡੇ ਵਰਗਿਆਂ ਦੀ ਹੈਗੇ ਆ, ਗਿਣੇ ਚੁਣੇ ਬੰਦੇ ਕਿਹੜੇ ਜਿਹੜੇ ਅੱਜ ਵੀ ਬੱਚਿਆਂ ਨੂੰ ਸਪੋਰਟ ਕਰ ਰਹੇ ਆ, ਕਿ ਅੱਜ ਵੀ ਬੱਚਿਆਂ ਨੂੰ ਰਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿ ਬੱਚਿਆਂ ਨੂੰ ਪੋਜ਼ਿਟਿਵ ਮੋਟੀਵੇਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਨਾ ਇੱਕ ਜ਼ਾਤੀ ਜ਼ਿੰਦਗੀ ਦਾ ਤਜਰਬਾ ਵੀ ਹੈ ਤੇ ਸੱਚਾਈ ਵੀ ਆ। ਢੇਰੀ ਢਾਹ ਲਓ, ਕਿਸੇ ਨੇ ਨਹੀਂ ਆਉਣਾ, ਜਾਂ ਮੈਂ ਕਿਹਾ ਆਕੜ ਕੇ ਖੜੇ ਹੋ ਜਾਓ, ਆਪਣੀ ਇਸ ਪ੍ਰੋਬਲਮ ਨੂੰ ਫੇਸ ਕਰੀਏ ਤੇ ਜਿਹੜੇ ਵੀ ਇਹਦੇ ਮਤਲਬ ਕਿ ਜੋ ਵੀ ਸਾਨੂੰ ਇਸ ਪ੍ਰੋਬਲਮ 'ਚ ਕਰਨਾ ਚਾਹੀਦਾ, ਸਿਆਣਪ ਨਾਲ ਡਿਸੀਜਨ ਲਈਏ ਤੇ ਇਸ ਪ੍ਰੋਬਲਮ ਨੂੰ ਢਾਹ ਕੇ ਜਿਹੜਾ ਕਿ ਮੈਂ ਤਾਂ ਕਹੂੰਗਾ ਜ਼ਿੰਦਗੀ ਦੇ ਵਿੱਚ ਜਿੱਤ ਹਾਸਲ ਕਰੀਏ। ਤੇ ਦੋ ਕੈਟਾਗਰੀ ਦੇ ਮੈਂ ਪਹਿਲਾਂ ਕਹਿਣਾ ਚਾਹੂੰਗਾ, ਕਿਉਂਕਿ ਸਰ ਆਪਾਂ ਗੱਲ ਕਰਨੀ ਫੈਕਟਸ ਦੀ, ਤੁਹਾਨੂੰ ਮੈਂ ਕਹੂੰਗਾ ਤੇ ਜਿਹੜੀ ਵੀ ਚੀਜ਼ ਆਪਾਂ ਅੱਜ ਇੱਥੇ ਕਰ ਰਹੇ ਤੇ ਮੈਂ ਕਹੂੰਗਾ ਕਿ ਚਾਹੇ ਨਾਲ ਆਪਣੇ ਲੈਪਟਾਪ ਖੋਲੋ, ਗੂਗਲ ਤੇ ਨਾ ਐਕਸਪ੍ਰੈਸ ਐਂਟਰੀ ਲਿਖੋ, ਚਾਹੇ ਕਿਸੇ ਦਾ ਵੀ ਉੱਥੇ ਬੱਚਾ ਹੋਵੇ, ਚਾਹੇ ਲੀਡਰਾਂ ਦਾ ਬੱਚਾ, ਚਾਹੇ ਨਾਰਮਲ ਘਰ ਦਾ ਬੱਚਾ, ਚਾਹੇ ਇੰਡੀਆ ਦਾ ਬੱਚਾ, ਚਾਹੇ ਕਿਸੇ ਹੋਰ ਕੰਟਰੀ ਦਾ ਬੱਚਾ, ਸਾਰਿਆਂ ਨੇ ਐਕਸਪ੍ਰੈਸ ਐਂਟਰੀ ਥਰੂ ਹੀ ਪੱਕੇ ਹੋਣਾ ਪੈਣਾ। ਤੇ ਜਿਨ੍ਹਾਂ ਦੇ ਉੱਥੇ ਪੁਆਇੰਟਸ ਬਣਦੇ ਆ ਤੇ ਜਿਹਨਾਂ ਦੇ ਡਰਾ ਦੇ ਵਿੱਚ ਐਲੀਜੀਬਲ ਹੋਣਗੇ, ਉਹ ਬੱਚੇ PR ਦੇ ਵਿੱਚ ਮਤਲਬ ਕਿ ਲੈਣ ਦੇ ਵਿੱਚ ਕਾਮਯਾਬ ਹੋ ਜਾਣਗੇ। ਤੋ ਇਸ ਵੇਲੇ ਸਰ ਦੱਸ ਦੇਵਾਂ, ਜਿਹੜੀ PR ਨਿਕਲ ਰਹੀ ਆ ਨਾ, ਉਹ ਪਹਿਲੀ ਗੱਲ ਤਾਂ ਮੈਂ ਦੱਸ ਦੇਵਾਂ ਫਰੈਂਚ ਦੇ ਡਰਾਅ ਨਿਕਲ ਰਹੇ ਆ, ਕੈਨੇਡੀਅਨ ਐਕਸਪੀਰੀਅੰਸ ਦੇ ਡਰਾਅ ਜਿਹੜੇ ਕਿ ਨਾਰਮਲ ਨਿਕਲਦੇ ਉਹ ਨਿਕਲਦੇ ਆ, ਪੀਐਨਪੀ ਦੇ ਡਰਾਅ ਬਹੁਤ ਜਿਹੜੇ ਘੱਟ ਜਿਹੜੇ ਨਿਕਲਦੇ ਆ, ਟ੍ਰੇਡ ਦੇ ਨਿਕਲਣ ਤੇ ਹੈਲਥ ਕੇਅਰ ਦੇ ਨਾਲ ਨਿਕਲਣ ਦੇ। ਐਤਕੀ ਜਿਹੜਾ ਰੀਸੈਂਟ ਡਰਾਅ ਨਿਕਲਿਆ, ਉਹ ਐਜੂਕੇਸ਼ਨ ਵਾਲੇ ਜਿਹੜੇ ਕਿ ਇਹਦੇ ਨਾਲ ਰਿਲੇਟਡ ਜੌਬਸ ਆ, ਉਹਨਾਂ ਨਾਲ ਵੀ ਜਿਹੜੇ ਕਿ ਨਿਕਲੇ ਹੈਗੇ ਆ। ਤੇ ਇੱਥੇ ਮੈਂ ਇੱਕ ਹੋਰ ਕਲੈਰਿਟੀ ਦੇਣਾ ਚਾਹੂੰਗਾ, ਡਰਾਅ ਤਾਂ ਬਹੁਤ ਜ਼ਿਆਦਾ ਨਿਕਲ ਰਿਹਾ, ਪਰ ਇਸ ਵੇਲੇ ਜਿਹੜੇ ਕਿ ਦੋ ਰਾਹ ਮੈਨੂੰ ਇਸ ਵੇਲੇ ਪੋਜ਼ਿਟਿਵ ਲੱਗਦਾ ਕਿ ਜਿਹੜਾ ਕਿ ਲੌਂਗ ਟਰਮ 'ਚ ਮੈਂ ਬ੍ਰਾਈਟ ਫਿਊਚਰ ਦੇਖ ਰਿਹਾ, ਕਿਉਂਕਿ ਹੈਲਥ ਕੇਅਰ ਤੇ ਮੈਂ ਇੰਨਾ ਰਿਲਾਈ ਨਹੀਂ ਕਰ ਰਿਹਾ, ਕਿਉਂਕਿ ਜਿੰਨਾ ਸਾਡਾ ਬੱਚਾ ਇੱਕ ਵਾਰੀ ਨਾ ਲਗਾਤਾਰ ਹਰ ਬੱਚਾ ਹੀ, ਚਾਹੇ ਮੈਡੀਕਲ, ਚਾਹੇ ਮੈਂ ਤਾਂ ਕਹੂੰਗਾ ਕਮਰਸ ਦਾ ਬੱਚਾ ਲਾ ਲਓ, ਚਾਹੇ I T ਦਾ ਬੱਚਾ ਲਾ ਲਓ, ਸਾਰੇ ਮੈਡੀਕਲ ਵਾਲੇ ਪਾਸੇ ਗਏ ਨਾ, ਤੇ ਮੈਂ ਉਹਦੀ ਫੇਵਰ ਦੇ ਵਿੱਚ ਨਹੀਂ ਹੈਗਾ ਇੰਨਾ। ਤੇ ਮੈਂ ਇਸ ਵੇਲੇ ਬੱਚਿਆਂ ਨੂੰ ਫਰੈਂਚ ਜਾਂ ਟ੍ਰੇਡ ਵਾਲੇ ਪਾਸੇ ਜਾਣ ਨੂੰ ਕਹਿ ਰਿਹਾ। ਤੇ ਫਰੈਂਚ ਜਿਹੜੀ ਮੈਂ ਤਾਂ ਕਹੂੰਗਾ ਕਿ ਫਰੈਂਚ ਸਭ ਤੋਂ, ਮੈਂ ਤਾਂ ਕਹੂੰਗਾ ਟ੍ਰੇਡ ਨਾਲੋਂ ਵੀ ਡੋਮੀਨੇਟ ਮੈਂ ਕਹੂੰਗਾ, ਕਿਉਂਕਿ ਦੋ ਹਜ਼ਾਰ ਅਠਾਈ ਦੇ ਵਿੱਚ ਐਮਬੈਸੀ ਨੇ ਕਲੀਅਰ ਦਿੱਤਾ ਹੋਇਆ ਜਿਹੜੇ ਫਰੈਂਚ ਦੇ ਡਰਾਅ ਨਾ ਸਭ ਤੋਂ ਵੱਡੇ ਬਲਕ ਦੇ ਵਿੱਚ ਜਿੰਨੇ ਵੀ ਡਰਾਅ ਨਿਕਲਦੇ ਨੇ, ਸਭ ਤੋਂ ਵੱਡਾ ਨੰਬਰ ਫਰੈਂਚ ਦਾ ਹੀ ਜਿਹੜਾ ਕਿ ਨਿਕਲਦਾ ਆ ਰਿਹਾ। ਸੋ ਜਿਹੜੀ ਹੁਣ ਦੋ ਕੈਟਾਗਰੀਆਂ ਡਿਫਾਈਨ ਕੀਤੀਆਂ, ਪਹਿਲੀ ਕੈਟਾਗਰੀ ਜਿਨ੍ਹਾਂ ਦੇ ਤਾਂ ਹਜੇ Work Permit ਸ਼ੁਰੂ ਹੋਏ ਆ, ਸ਼ੁਰੂ ਹੋਣੇ ਆ, ਜਾਂ ਜਿਨ੍ਹਾਂ ਦਾ ਮੈਂ ਕਹਿੰਦਾ ਸਾਲ ਦਾ ਵੀ Work Permit ਰਹਿੰਦਾ ਨਾ, ਉਹ ਬੱਚਾ ਆਪਣੀ ਇੰਡੀਆ ਦੀ ਟਿਕਟ ਜ਼ਰੂਰ ਕਰਾਵੇ। ਤੇ ਅੱਜ ਮੈਂ ਦੱਸੂੰਗਾ ਕਿ ਇਕੱਲੀ ਟਿਕਟ ਨਾ ਕਰਾਵੇ, ਟਿਕਟ ਕਰਾਉਣ ਦੇ ਨਾਲ ਨਾਲ ਮਾਪਿਆਂ ਨੂੰ ਤੇ ਉਸ ਬੱਚੇ ਨੂੰ ਵੀ ਮੈਂ ਤਾਂ ਕਹੂੰਗਾ ਕੰਪਰੋਮਾਈਜ਼ ਕਰਨਾ ਪੈਣਾ ਸ਼ਿੱਦਤ ਨਾਲ। ਮੈਂ ਤਾਂ ਕਹੂੰਗਾ ਕਿ ਆਪਣੇ ਤੇ ਉਹ Time ਦੇਣਾ ਪੈਣਾ। ਮੈਂ ਕਹੂੰਗਾ ਇੰਡੀਆ ਦੀ ਟਿਕਟ ਕਰਾ, ਪਰ ਨਾ ਕਿਸੇ ਯਾਰ ਦੋਸਤ ਨੂੰ ਦੱਸੇ ਬੱਚਾ, ਨਾ ਹੀ ਕਿਸੇ ਮਾਪੇ ਇੱਥੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੱਸਣ। ਇਹ ਚੀਜ਼ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਮੈਂ ਚਾਹੁੰਦਾ ਮੈਂ ਸਾਡੇ ਬੱਚੇ ਫਰੈਂਚ ਵਾਲੇ ਪਾਸੇ ਤੁਰ ਪੈਣ, ਕਿਉਂਕਿ ਨਾ ਫਰੈਂਚ ਨਾ ਮੈਂ ਬਹੁਤ ਦੇਰ ਦਾ ਸੀ ਸਰ ਦੇ ਨਾਲ ਦੋ ਸਾਲਾਂ ਤੋਂ, ਜਦੋਂ ਦਾ ਸ਼ਾਇਦ ਰੌਲਾ ਵੀ ਨਹੀਂ PR ਦਾ ਸ਼ੁਰੂ ਹੋਇਆ, ਹੋਰ ਹੁੰਦਾ ਕਿਹਾ ਸੀਗਾ ਕਿ ਫਰੈਂਚ ਸਿੱਖ ਲੈਣੀ ਚਾਹੀਦੀ ਆ ਸਾਡੇ ਬੱਚਿਆਂ ਨੂੰ, ਕਿਉਂਕਿ ਕਿਸੇ Time ਤਾਂ Canada ਦੀ ਸਰਕਾਰ ਫਰੈਂਚ ਸਿੱਖਣ ਦੇ ਵੀ ਪੈਸੇ ਦੇ ਰਹੀ ਸੀਗੀ। ਤੇ ਫਰੈਂਚ ਨਾ ਕਹਿੰਦੇ ਸਿੱਖਣੀ, ਕਿਉਂਕਿ ਕਈ ਬੱਚੇ ਸ਼ੁਰੂ ਕਰਦੇ ਆ, ਪਤਾ ਤਾਂ ਹੈ ਕਿ ਮੇਰਾ ਇੱਥੇ ਜੇ ਇਸ ਰਾਹ ਤੇ ਤੁਰਦਾ ਮੇਰੀ PR ਹੋ ਸਕਦੀ ਆ, ਪਰ ਨਾ ਫਰੈਂਚ ਸਿੱਖਣੀ ਬੜੀ ਜਿਹੜੀ ਕਿ ਨਾ ਸਟਾਰਟ ਕਰਨੀ ਬੜੀ ਔਖੀ ਆ। ਤੇ ਸਰ ਇਹ ਸੱਚਾਈ ਆ, ਜ਼ਿੰਦਗੀ 'ਚ ਕੋਈ ਵੀ ਕੰਮ ਸ਼ੁਰੂ ਕਰਨਾ, ਸਟਾਰਟ ਕਰਨਾ ਔਖਾ, ਚਾਹੇ ਜਦੋਂ ਬੱਚਾ ਛੋਟਾ ਨਾ ਜਦੋਂ ਤੁਰਨਾ ਸਿੱਖਦਾ ਵਾ ਉਦੋਂ ਵੀ ਡਿੱਗਦਾ ਰਹਿੰਦਾ, ਤੁਰਨਾ ਤਾਂ ਸੌਖਾ। ਤੇ ਅੱਜ ਬੱਚਿਆਂ ਨੂੰ ਮੈਂ, ਜਿਹੜੇ ਵੱਡੇ ਸਾਡੇ ਬੱਚੇ ਹੈਗੇ ਆ, ਜਦੋਂ ਤੁਸੀਂ ਕਦੇ ਸਕੂਟਰ ਵੀ ਚਲਾਉਣਾ ਸ਼ੁਰੂ ਕੀਤਾ ਹੋਣਾ ਜਾਂ ਕਾਰ ਚਲਾਉਣੀ ਸ਼ੁਰੂ ਕੀਤੀ, ਕਿੱਦਾਂ ਡਰ ਡਰ ਚਲਾਉਂਦੇ ਸੀ, ਆਲੇ ਦੁਆਲੇ ਦੇਖ ਕੇ ਡਰ ਲੱਗਦਾ ਪਤਾ ਨਹੀਂ ਆਵੇ ਨਾ ਆਵੇ, ਪਰ ਜਦੋਂ ਇੱਕ ਵਾਰੀ ਆ ਗਈ ਤਾਂ ਹੁਣ ਤਾਂ ਭਾਵੇਂ ਕੰਨਾਂ ਨੂੰ ਫੋਨ ਲੱਗੇ, ਉੱਚੀ ਉੱਚੀ ਗਾਣੇ ਲੱਗੇ ਆ, ਆਟੋ ਮੋਡ ਤੇ ਚੱਲਦੀ ਆ। ਤੇ ਇਦਾਂ ਹੀ ਫਰੈਂਚ ਆ। ਫਰੈਂਚ ਦੇ ਜਿਹੜੇ ਪਹਿਲਾਂ ਮੈਂ ਤਾਂ ਕਹੂੰਗਾ ਮੁੱਢਲਾ ਲੈਵਲ ਜੇ ਬੱਚਾ ਕਲੀਅਰ ਕਰ ਲੈਂਦਾ ਤੇ ਫਿਰ ਕੀ ਹੁੰਦਾ, ਫਿਰ ਉਹਦੀ ਜਰਨੀ ਸਟਾਰਟ ਹੋ ਜਾਂਦੀ ਆ, ਫਿਰ ਉਹ ਆਪਣਾ ਸਫ਼ਰ ਤੈਅ ਕਰ ਸਕੇਗਾ। ਪਰ ਗੱਲ ਕੀ ਹੈ, ਜਿਹੜੇ ਬੱਚੇ ਸਾਡੇ ਕੈਨਾ Canada ਰਹਿੰਦੇ ਸਿੱਖਣੀ ਦੀ ਕੋਸ਼ਿਸ਼ ਕਰਦੇ, ਉਹਨਾਂ ਵਾਸਤੇ ਥੋੜਾ ਔਖਾ ਜ਼ਰੂਰ ਆ, ਕਿਉਂਕਿ ਉਹਨਾਂ ਬੱਚਿਆਂ ਨੇ ਕੰਮ ਵੀ ਕਰਨਾ, ਉਹਨਾਂ ਬੱਚਿਆਂ ਨੇ ਘਰ ਦੇ ਰੈਂਟ ਵੀ ਦੇਣੇ ਆ, ਉਹਨਾਂ ਬੱਚਿਆਂ ਨੇ ਆਪਣਾ ਖਾਣਾ ਪੀਣਾ ਵੀ ਕਰਨਾ, ਸਾਰੇ ਘਰ ਦੇ ਕੰਮ ਵੀ ਕਰਨੇ ਆ। ਤੇ ਆਈ ਅੰਡਰਸਟੈਂਡ ਟੋਟਲੀ ਕਿ ਉਹਨਾਂ ਵਾਸਤੇ ਥੋੜਾ ਚੈਲੰਜਿੰਗ ਆ। ਸੋ ਉਹ ਬੱਚਿਆਂ ਨੂੰ ਮੈਂ ਕਹੂੰਗਾ ਟਿਕਟ ਲੈ ਕੇ ਇੰਡੀਆ ਆ ਜਾਓ, ਚਾਹੇ ਦੋ ਮਹੀਨੇ ਲਈ ਆ ਜਾਓ, ਪਰ ਹਾਂ ਬਾਈਕਾਟ ਕਰਨਾ ਪੈਣਾ ਟੈਂਪਰੇਰੀ ਬੇਸਿਸ ਤੇ ਕਿ ਹਾਂ ਵੀ ਨਾ ਰਿਸ਼ਤੇਦਾਰਾਂ ਕੋਲ ਜਾਓ ਨਾ ਕੁਛ ਜਾਓ। ਮਾਪਿਆਂ ਨੂੰ ਵੀ ਕਹੂੰਗਾ ਆਪਣੇ ਬੱਚਿਆਂ ਨਾਲ ਥੋੜਾ ਸਖਤੀ ਦੇ ਵਿੱਚ ਕਹਿ ਕੇ, ਇਹ ਮੈਂ ਉਹ ਸਲਾਹ ਦੇ ਰਿਹਾ ਜਿਹੜਾ ਜੇ ਮੇਰਾ ਬੱਚਾ ਹੋਵੇ ਨਾ ਇਸ ਲਈ ਫਸੇ, ਮੈਂ ਤਾਂ ਉਹਨਾਂ ਇਹ ਚੀਜ਼ ਕਰੂੰਗਾ, ਐਨ ਬਾਈਕਾਟ ਕਰਨ ਨੂੰ ਕਹੂੰਗਾ ਸਵੇਰੇ ਤੂੰ ਫਰੈਂਚ ਲੈ ਜਾਣਾ, ਮੰਮੀ ਤੇਰੀ ਨੇ ਰੋਟੀ ਤੈਨੂੰ ਬਣਾ ਕੇ ਦੇ ਦੇਣੀ ਆ, ਹਾਂ ਬਾਪੂ ਤੇਰੇ ਨੇ ਰੈਂਟ ਨਹੀਂ ਮੰਗਣਾ ਇੱਥੇ ਆ ਕੇ, ਮਤਲਬ ਕਿ ਤੇਰਾ ਹੁਣ ਇੱਥੇ ਕੰਮ ਕੀ ਆ, ਸਮਝ ਲੈ ਤੂੰ ਕੰਮ ਕਰਨ ਫੁੱਲ Time Job ਆਇਆ, ਕੀ ਕਰਨਾ, ਫਰੈਂਚ ਸਿੱਖਣ ਆਇਆ। ਤੇ ਇਹ ਜਿਹੜੀ ਉਹ ਚੀਜ਼ ਜਿਹੜੀ ਹੈਗੀ ਆ ਤੈਨੂੰ ਲੌਂਗ ਟਰਮ ਚ ਮਤਲਬ ਕਿ ਤੁਹਾਨੂੰ ਫਾਇਦਾ ਦਊਗੀ। ਤੇ ਕਈ ਬੱਚਿਆਂ ਨੂੰ ਹੋਣਾ ਕਿ ਕੰਮ ਛੱਡਣਾ ਪੈਣਾ, ਕੰਮ ਨਹੀਂ ਮਿਲਣਾ। ਬੇਟਾ ਅੱਜ ਮੈਂ ਤੁਹਾਨੂੰ ਇੱਕ ਹੋਰ ਕਮਿਟਮੈਂਟ ਦੇਣ ਲੱਗਾ, ਫਰੈਂਚ ਆਉਂਦੀ ਹੋਊਗੀ ਨਾ ਤੁਹਾਡੇ ਲਈ ਜੌਬਸ ਦੇ ਦਰਵਾਜ਼ੇ ਜ਼ਿਆਦਾ ਖੁੱਲ ਜਾਣੇ ਆ। ਸੋ ਇੱਕ ਇਹ ਵੀ ਚੀਜ਼ ਯਾਦ ਤੁਸੀਂ ਰੱਖਣੀ ਹੈ, ਕਿਉਂਕਿ ਫਿਰ ਤੁਹਾਡਾ ਦਾਇਰਾ ਬਹੁਤ ਵੱਡਾ ਹੋ ਜਾਣਾ।
ਤੇ ਇਸ ਚੀਜ਼ ਨੂੰ ਮੈਨੂੰ ਲੱਗਦਾ ਕਿ ਜਿਹੜੇ ਬੱਚਿਆਂ ਕੋਲ ਹਜੇ ਵੀ Time ਆ ਨਾ, ਸਾਂਭ ਲਓ, ਮੌਕਾ ਸਾਂਭ ਲਓ, ਤੇ ਜੇ ਸਾਂਭ ਸਕਦੇ ਆ ਜਿਨ੍ਹਾਂ ਦੇ ਹਜੇ Work Permit ਪਏ ਆ। ਤੇ ਦੂਜੀ ਕੈਟਾਗਰੀ ਵੀ ਮੈਂ ਕਹੂੰਗਾ ਕਿ ਜਿਨ੍ਹਾਂ ਦੇ Work Permit ਸਰ ਹੁਣ ਲਾਗੇ ਛਾਗੇ ਖਤਮ ਹੋਣ ਤੇ ਆ ਚੁੱਕੇ ਆ, ਜਿਨ੍ਹਾਂ ਕੋਲ ਹੁਣ ਗੁੰਜਾਇਸ਼ ਨਹੀਂ ਬਚੀ, ਜਿਹੜੇ ਹੁਣ ਬਾਰ-ਬਾਰ ਉੱਥੇ Work Permit ਮਤਲਬ ਵਧਾਉਣ ਦੀ ਜਾਂ ਟੈਨਸ਼ਨ ਲੈ ਰਹੇ ਆ ਕਿ ਕੀ ਕਰੀਏ ਕੀ ਨਾ ਕਰੀਏ। ਤੇ ਬਾਕੀ ਮੈਂ ਦੱਸੂੰਗਾ ਇਹ ਵਾਲੇ ਖਾਸ ਤੌਰ ਤੇ ਬੱਚੇ ਪ੍ਰੋਫਾਈਲ ਟੂ ਪ੍ਰੋਫਾਈਲ ਵੇਰੀ ਕਰਨ, ਕਿਉਂਕਿ ਹੋ ਸਕਦਾ ਇਹਨਾਂ ਲਈ ਉੱਥੋਂ ਛੱਡ ਕੇ ਆਉਣਾ ਸ਼ਾਇਦ ਮਹਿੰਗਾ ਪੈ ਜਾਵੇ। ਪਰ ਉਹ ਵੀ ਬੱਚਿਆਂ ਨੂੰ ਮੈਂ ਕਹੂੰਗਾ ਸਿਆਣਪ ਨਾਲ ਜਾ ਕੇ ਪਹਿਲਾਂ ਐਕਸਪ੍ਰੈਸ ਐਂਟਰੀ ਗੂਗਲ ਤੇ ਲਿਖ ਕੇ ਪੁਆਇੰਟ ਕੈਲਕੂਲੇਟ ਆਪਣੇ ਕਰਨੇ ਆ। ਪੁਆਇੰਟ ਕੈਲਕੂਲੇਟ 'ਚ ਤੁਸੀਂ ਦੇਖਣਾ ਵਾ, ਜੇ ਤੁਹਾਡੇ ਕੋਲ ਫੋਰਨ Work ਐਕਸਪੀਰੀਅੰਸ ਦੇ ਨਾਲ ਉੱਥੇ ਟਿਕ ਲਾ ਕੇ, ਜੇ ਫੋਰਨ Work ਐਕਸਪੀਰੀਅੰਸ ਦੇ ਟਿਕ ਲਾ ਕੇ, ਕੈਨੇਡੀਅਨ ਐਕਸਪੀਰੀਅੰਸ ਤੇ ਫੋਰਨ Work ਐਕਸਪੀਰੀਅੰਸ ਦੇ ਟਿਕ ਲਾ ਕੇ ਜੇ ਤੁਹਾਡੇ ਪੁਆਇੰਟ ਵੱਧਦੇ ਆ, ਵਿਦ ਫ੍ਰੈਂਚ ਨਾਲ ਵੱਧਦੇ ਆ, ਤੇ ਦੇਰ ਨਾ ਕਰੋ, ਇੰਡੀਆ ਦੀ ਟਿਕਟ ਲੈ ਲਓ। ਤੇ ਅੱਜ ਮੈਂ ਕਹੂੰਗਾ ਬੱਚਿਆਂ ਨੂੰ ਕਹੂੰਗਾ ਇੱਕ ਦੱਸ ਵੀ ਦਵਾਂ ਕਿ ਤੁਸੀਂ ਇੱਕ ਅਸੀਂ ਵੀਡੀਓ ਇੱਥੇ ਪਿੱਛੇ ਜੇ ਜ਼ਰੂਰ ਬਣਾਈ ਸੀ, ਤੇ ਜ਼ਰੂਰ ਤੁਸੀਂ ਉੱਥੇ ਜਾ ਕੇ ਚੈੱਕ ਕਰ ਲੈਣੀ ਕਿ Canada 'ਚ ਤੁਸੀਂ PR ਆਪਣੇ ਪੁਆਇੰਟ ਕਿੱਦਾਂ ਬਣਾ ਸਕਦੇ। ਸਿਰਫ ਸਿਰਫ ਤੁਹਾਡੇ ਨੌਲੇਜ ਵਾਲੀ ਵੀਡੀਓ ਸੀਗੀ ਤੁਹਾਡੇ ਵਾਸਤੇ, ਜੋ ਕਿ ਮਾਰਕੀਟ 'ਚ ਘੱਟ ਆ, ਨੈਗੇਟਿਵ ਜਿਹੜੀ ਜ਼ਿਆਦਾ, ਰੌਲਾ ਜ਼ਿਆਦਾ, ਪਰ ਕੋਈ ਸਮਝਾ ਨਹੀਂ ਰਿਹਾ, ਪ੍ਰੈਕਟੀਕਲੀ ਤੁਹਾਨੂੰ ਸਮਝਾਉਣ ਦੀ ਟਰਾਈ ਕੀਤੀ ਸੀ। ਤੇ ਇਹ ਚੀਜ਼ ਕਰ ਲੈਣੀ ਇੰਡੀਆ ਆ ਕੇ ਇੱਕ ਸਾਲ ਦੇ ਵਿੱਚ ਇੰਡੀਆ ਦੇ ਪ੍ਰੈਕਟੀਕਲ ਐਕਸਪੀਰੀਅੰਸ ਨਾਲ, ਤੇ ਨਾਲ ਦੀ ਨਾਲ ਜੇ ਤੁਸੀਂ ਇੰਡੀਆ ਆ ਕੇ ਉਹੀ ਜਿਹੜਾ ਮੈਂ ਪਹਿਲੇ ਬੱਚਿਆਂ ਨੂੰ ਗੱਲ ਕੀਤੀ ਆ, ਸੇਮ ਥਿੰਗ ਤੁਸੀਂ ਆਪਣੀ ਫ੍ਰੈਂਚ ਨਾਲ ਕੰਮ ਕਰਦੇ ਆ, ਸੋ ਤੁਹਾਡੇ ਪੁਆਇੰਟ ਡਬਲ ਤਰੀਕੇ ਨਾਲ ਵੱਧ ਸਕਦੇ ਆ। ਤੇ ਜਿਹੜੀ ਫ੍ਰੈਂਚ ਦੀ ਜਿਹੜੀ ਹੈਗੀ ਆ, ਦੋ ਹਜ਼ਾਰ ਅਠਾਈ ਤੱਕ Canada ਦੀ ਗਵਰਨਮੈਂਟ ਨੇ ਆਪਣੀ ਆਫੀਸ਼ੀਅਲ ਸਾਈਟ ਤੇ ਕਿਹਾ ਹੋਇਆ ਕਿ ਸਾਨੂੰ ਬੰਦੇ ਚਾਹੀਦੇ ਆ, ਫ੍ਰੈਂਚ ਸਾਡੀ ਸੈਕੰਡ ਲੈਂਗੁਏਜ ਆ। ਸੋ ਵਿਨ ਵਿਨ ਸਿਚੁਏਸ਼ਨ ਹੋ ਸਕਦੀ ਆ। ਖਾਸ ਤੌਰ ਤੇ ਮੈਂ ਬੱਚਿਆਂ ਨੂੰ ਕਹੂੰਗਾ ਆਪਣਾ ਉੱਥੇ ਲੀਗਲ ਸਟੇਟਸ ਨਾ ਖਰਾਬ ਕਰਨ। ਜਿਹੜੇ ਬੱਚੇ ਨੇ ਪੂਰਾ ਵਾਹ ਲਾ ਲਿਆ, ਉਹਨਾਂ ਦੇ ਵੀਜ਼ੇ ਨਹੀਂ ਵੱਧ ਰਹੇ, ਜਾਂ ਉਹਨਾਂ ਨੇ ਲਾ ਕੇ ਦੇਖ ਲਿਆ ਕਿ ਕਿਸੇ ਤਰ੍ਹਾਂ, ਜਾਂ ਹੁਣ ਏਜੰਟ ਉਹਨਾਂ ਕੋਲ ਜਾਂ ਲਾਇਰ ਬੜੇ ਵੱਡੇ ਲੈਵਲ ਤੇ ਉਹਨਾਂ ਤੋਂ ਪੈਸੇ ਮੰਗੇ ਜਾ ਰਹੇ ਆ, ਉਹ ਬੱਚਾ ਇੱਕ ਵਾਰੀ ਗੂਗਲ ਤੇ ਜਾ ਕੇ ਪੁਆਇੰਟ ਕੈਲਕੂਲੇਟਰ, ਐਕਸਪ੍ਰੈਸ ਐਂਟਰੀ ਦੇ ਪੁਆਇੰਟ ਕੈਲਕੂਲੇਟਰ ਕਰਕੇ ਤੇ ਆਹ ਜਿਹੜੀ ਮੈਂ ਤੁਹਾਨੂੰ ਚੀਜ਼ਾਂ ਦਸੀਆਂ, ਫ੍ਰੈਂਚ ਦੇ ਪੁਆਇੰਟ ਨਾਲ ਜੋੜ ਜੋੜ ਲੈਣੇ ਆ ਤੇ ਨਾਲ ਦੀ ਨਾਲ ਜਿਹੜੇ ਕੀ ਆ Work ਫੋਰਨ Work ਐਕਸਪੀਰੀਅੰਸ ਦੇ ਪੁਆਇੰਟ ਜੋੜ ਲੈਣੇ ਆ। ਜੇ ਤੁਸੀਂ ਦੇਖੋ, ਤੁਸੀਂ ਲਗਭਗ ਪੰਜ ਸੌ ਦੇ ਲਾਗੇ ਤੇ ਬਿਲਕੁਲ ਹੀ ਤੁਸੀਂ ਪਹੁੰਚ ਸਕਦੇ ਆ, ਕਿਉਂਕਿ ਤੁਹਾਡੇ ਕੋਲ Canada ਦੀ ਪੜ੍ਹਾਈ ਵੀ ਆ, Canada ਦਾ ਐਕਸਪੀਰੀਅੰਸ ਵੀ ਹੋਣਾ ਵਾ, ਤੁਹਾਡੇ ਕੋਲ ਆਇਲਸ ਵੀ ਹੋਣੀ ਆ, ਤੁਹਾਡੇ ਕੋਲ ਫ੍ਰੈਂਚ ਵੀ ਹੋਣੀ ਆ, ਤੁਹਾਡੇ ਕੋਲ ਜਿਹੜੀ ਆ ਫੋਰਨ Work ਐਕਸਪੀਰੀਅੰਸ ਵੀ ਹੋਣਾ, ਤੇ ਤੁਸੀਂ PR ਦੇ ਬੜਾ ਹੀ ਲਾਗੇ ਜਾ ਸਕਦੇ ਆ। ਚਾਹੇ ਇਹ ਕੈਟਾਗਰੀ ਲਾ ਲਏ, ਚਾਹੇ ਫ੍ਰੈਂਚ ਦੇ ਨਾਲ ਲਾ ਲਓ, ਚਾਹੇ ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੀ ਕੈਟਾਗਰੀ ਦੇ ਵਿੱਚ ਅੰਡਰ ਆ ਸਕਦੇ ਆ। ਤੇ ਇੱਕ ਹੋਰ ਦੱਸ ਦਵਾਂ, ਜਿਹੜੇ ਟ੍ਰੇਡ ਵਾਲੇ ਬੱਚੇ ਆ, ਉਹੀ ਕਹਿੰਦਾ ਟ੍ਰੇਡ ਵਾਲੇ ਬੱਚੇ ਵੀ, ਟ੍ਰੇਡ ਨੂੰ ਵੀ ਮੈਂ ਤਵੱਜੋ ਜ਼ਰੂਰ ਦੇ ਰਿਹਾ, ਕਿਉਂਕਿ ਟ੍ਰੇਡ ਦੀ ਜਿਹੜੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪਾਸਟ ਦੇ ਵਿੱਚ ਇਨਫੋਰਮੇਸ਼ਨ ਸੀਗੀ ਕਿ ਜਿਹੜੇ ਇਲੀਗਲ ਵੀ ਹੋਏ ਆ, ਤੇ ਉਹਨਾਂ ਨੇ ਡਿਫਰੈਂਟ ਪਾਥਵੇ ਲੈ ਕੇ ਆਵਾਂਗੇ, ਪਰ ਜਦ ਤੱਕ ਨਹੀਂ ਆਉਂਦਾ ਮੈਂ ਉਸ ਚੀਜ਼ ਨੂੰ ਹਜੇ ਨਹੀਂ ਦਿੰਦਾ। ਤੇ ਪਰ ਜਿੱਦਾਂ ਇਸ ਵੇਲੇ ਮੋਟੀਵੇਸ਼ਨ ਵਾਲੀ ਗੱਲ ਇਹ ਸੀ ਕਿ ਟ੍ਰੇਡ ਵਾਲੇ ਬੱਚਿਆਂ ਦਾ ਜਿਹੜਾ ਡਰਾਅ ਡਰਾਅ ਜਿਹੜਾ ਜ਼ਰੂਰ ਨਿਕਲਿਆ, ਪਰ ਡਰਾਅ ਥੋੜ੍ਹਾ ਜਿਹਾ ਹਾਇਰ ਐਂਡ ਤੇ ਸੀਗੀ, ਪੰਜ ਸੌ ਪਲੱਸ ਸੀਗਾ, ਤੇ ਉਹ ਮੈਨੂੰ ਇੱਦਾਂ ਲੱਗਾ ਕਿ ਸ਼ਾਇਦ ਸਾਡੇ ਜਿਹੜੇ ਪਲੱਸ ਟੂ ਪਾਸ ਆਊਟ ਵਾਲੇ ਬੱਚੇ ਮੌਕਾ ਖੁੰਝ ਸਕਦੇ ਆ। ਸੋ ਆਪਾਂ ਉਹਨਾਂ ਚੀਜ਼ਾਂ ਵੱਲ ਜਾਈਏ ਜਿਹੜੇ ਚੀਜ਼ਾਂ ਨਾਲ ਸਾਡਾ ਪਾਥ ਮਤਲਬ ਕਿ ਕਲੀਅਰ ਹੋ ਸਕਦਾ। ਤੇ ਸਰ ਇਹ ਉਹ ਸਲਾਹ ਵਾ ਜਿੱਥੇ ਨਾ ਤੁਹਾਡੇ ਕੋਈ ਪੈਸੇ ਲੱਗਣੇ ਆ, ਹਾਂ ਟਿਕਟਾਂ ਦੇ ਲੱਗਣੇ ਉਹ ਤਾਂ ਚਲੋ ਘਰ ਆਉਣਾ, ਮਤਲਬ ਪੈਸੇ ਨਾ ਕਿਸੇ ਏਜੰਟ ਦੀ ਜੇਬ 'ਚ ਜਾਣੇ ਆ, ਨਾ ਕਿਸੇ EMPLOYER ਦੀ ਜੇਬ 'ਚ ਜਾਣੇ ਆ, ਸਿਰਫ ਤੇ ਸਿਰਫ ਡੈਡੀਕੇਸ਼ਨ ਦੀ ਲੋੜ ਆ, ਤੁਹਾਡੀ ਮਿਹਨਤ ਦੀ, ਤੇ ਜਿਹਦੇ ਨਾਲ ਕਿ ਤੁਸੀਂ ਫ੍ਰੀ ਦੇ ਵਿੱਚ ਵੀ Canada ਦੇ ਵਿੱਚ PR ਲੈ ਸਕਦੇ ਆ। ਤੇ ਅੱਜ ਇੱਕ ਮੈਂ ਹੋਰ ਦੱਸ ਦੇਵਾਂ ਸਰ, ਮੈਂ ਉਹ ਵੀ ਬੱਚੇ ਇਹਨਾਂ ਨੂੰ ਮਿਲਾ ਸਕਦਾ ਵਾਂ ਜਿਹੜੇ ਇੰਡੀਆ ਰਹਿੰਦੇ ਹੋਏ ਸਹੀ ਸਮਿਆਂ ਤੇ ਜਿਨ੍ਹਾਂ ਨੇ ਅੜੀ ਕੀ ਆ ਫਰੈਂਚ ਸਿੱਖ ਕੇ ਇੰਡੀਆ ਤੋਂ ਵੀ ਬੱਚੇ PR ਦੀਆਂ ਲਾਈਨਾਂ 'ਚ ਲੱਗਣਾ ਸ਼ੁਰੂ ਹੋ ਗਿਆ। ਬਟ ਹਾਂ, ਜੇ ਤੁਸੀਂ ਫਰੈਂਚ ਸਿੱਖ ਜਾਂਦੇ ਆ, ਤੁਸੀਂ ਇੰਡੀਆ ਵਾਲੇ ਜਿਹੜੇ ਕੈਂਡੀਡੇਟ ਨੂੰ ਹਮੇਸ਼ਾ ਉੱਪਰ ਹੋਵੋਗੇ, ਕਿਉਂਕਿ ਤੁਹਾਡੇ ਕੋਲ Canada ਦੀ ਐਜੂਕੇਸ਼ਨ ਦੇ ਪੁਆਇੰਟ ਵੀ ਮਿਲਣੇ ਆ, ਤੁਹਾਨੂੰ Canada ਦੀ Work ਐਕਸਪੀਰੀਅੰਸ ਦੇ ਪੁਆਇੰਟ ਵੀ ਜਿਹੜੇ ਕਿ ਮਿਲਣੇ ਹੈਗੇ ਆ। ਸੋ ਉਹਨਾਂ ਨਾਲ ਤੁਹਾਡਾ ਮੁਕਾਬਲਾ ਨਹੀਂ ਹੋਊਗਾ, ਤੁਸੀਂ ਅਪਰ ਹੈਂਡ ਹੀ ਰਹੋਗੇ ਜਿਹੜੇ ਬੱਚੇ ਉੱਥੇ ਗਏ ਆ। ਸੋ Canada ਦੇ PR ਲੈਣੀ ਔਖੀ ਜ਼ਰੂਰ ਆ, ਮੈਂ ਤਾਂ ਕਹੂੰਗਾ, ਪਰ ਇੰਪੋਸੀਬਲ ਨਹੀਂ ਹੈਗੀ। ਸੋ ਇਸੇ ਲਈ ਇਹ ਉਹ Time ਆ, ਉਹ ਸਮਾਂ ਵਾ ਜਿੱਥੇ ਸਾਨੂੰ ਇੱਕ ਦੁਨੀਆ ਤੋਂ ਅਲੱਗ ਚੱਲ ਕੇ ਮਿਹਨਤ ਕਰਕੇ ਐਗਜ਼ਾਮਪਲ ਸੈੱਟ ਕਰਨੀ ਪੈਣੀ ਆ, ਤੇ ਜਿਹੜੀ ਕਿ ਵਿਨ ਵਿਨ ਸਿਚੁਏਸ਼ਨ ਆ, ਜਿਹੜੀ ਮੈਂ ਤੁਹਾਡੇ ਨਾਲ ਦੱਸ ਕੇ ਹਟਿਆ। ਬਾਕੀ ਫਿਰ ਵੀ ਤੁਸੀਂ ਆਪਣੀ ਪ੍ਰੋਫਾਈਲ ਸਾਂਝੀ ਕਰੋ ਜਾਂ ਆਪਣੇ ਮਾਪਿਆਂ ਨੂੰ ਇੱਥੇ ਇੰਡੀਆ ਸਾਡੇ ਆਫਿਸ ਭੇਜੋ। ਕੋਈ ਸਲਾਹ ਦਾ ਪੈਸਾ ਨਹੀਂ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ, ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਉਹਨੂੰ ਕਹੂੰਗਾ ਕਿ ਆਹ ਖਰਚਾ ਵਾ, ਬਟ ਹਾਂ, ਸਾਡੇ ਜਿਹੜੇ ਆਫਿਸ ਆਉਣਾ ਖਰਚਾ ਤੇ ਹੈਗਾ, ਚਾਹ ਪਾਣੀ ਪੀ ਕੇ ਜਾਓ। ਬਟ ਇਹ ਸਿਰਫ ਇਨਸਾਨੀਅਤ ਤੌਰ ਤੇ ਹੈ ਕਿ ਜੇ ਸਾਡੇ ਕੋਲ ਹਜ਼ਾਰਾਂ ਬੱਚਾ ਗਿਆ ਹੋਇਆ, ਜਿਹਨਾਂ ਦੀਆਂ ਫੈਮਿਲੀਜ਼ ਜਾਂ ਜਿਹੜੇ ਸਾਡੇ ਨਾਲ ਸੋਸ਼ਲ ਮੀਡੀਆ ਤੇ ਜੁੜੇ ਅੱਜ ਤੱਕ ਬੜੇ ਦੇਰ ਜੁੜੇ ਆਏ ਵੱਡੇ ਨੰਬਰ ਦੇ ਵਿੱਚ ਬੱਚੇ ਜਾਂ ਅੱਜ ਵੀ ਜੁੜੇ ਹੋਏ ਆ, ਜੇ ਸਾਡੀ ਸਲਾਹ ਦੇ ਨਾਲ ਕਿਸੇ ਦਾ ਮਤਲਬ ਕਿ ਬੱਚਾ ਜਾਂ ਮੋਟੀਵੇਸ਼ਨ ਨਾਲ ਬੱਚਾ ਸਿਰੇ ਲੱਗਦਾ, ਤੇ ਬਿਲਕੁਲ ਅਸੀਂ ਆਪਣਾ ਹੰਡਰਡ ਪਰਸੈਂਟ ਦੇਣ ਨੂੰ ਤਿਆਰ ਆ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਇਸ ਵੀਡੀਓ 'ਚ ਸਾਂਝੀ ਕੀਤੀ ਹੈ ਤੀਰਥ ਸਿੰਘ ਜੀ ਨੇ। ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਟੈਲੀਫੋਨ ਕਰੋ, ਨਿੱਜੀ ਤੌਰ ਤੇ ਮਿਲੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ, ਸੋਚ ਵਿਚਾਰ ਕੇ ਅੱਗੇ ਵਧੋ। ਧੰਨਵਾਦ।